ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਫਿਰ ਪਹੁੰਚ ਚੁੱਕੇ ਹਾਂ ਜੀਊਵਾਲਾ, ਪਿੰਡ ਬਾਈਆਂ ਜੀਊਵਾਲਾ ਜੀ, ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਠੀਕ ਹੈ ਜੀ। ਤਰਨਤਾਰਨ ਤੋਂ ਬਿਲਕੁਲ ਕੋਈ 3-4 ਕਿਲੋਮੀਟਰ ਲਗਭਗ ਪਿੰਡ ਇਹਨਾਂ ਦਾ। ਤੇ ਚਲੋ ਅੱਜ ਵੀ ਬਾਈ ਨੇ ਪੰਜ ਛੇ ਲਗਭਗ ਮਹੀਆਂ ਲੈ ਕੇ ਆਂਦੀਆਂ, ਪਿਛਲਾ ਮਾਲ ਸਾਰਾ ਸੇਲ ਹੋ ਚੁੱਕਿਆ ਜੀ। ਤੇ ਬਾਕੀ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਹੋਰ ਬਾਈ ਠੀਕ ਠਾਕ? ਵਧੀਆ, ਕਿਰਪਾ, ਹੋਰ ਕਿਰਪਾ।
ਠੀਕ ਠਾਕ ਹੈ? ਕਿਵੇਂ ਚੱਲਦਾ ਕੰਮ?
ਬਹੁਤ ਵਧੀਆ।
ਜਾਏ ਫਿਰ ਮੰਡੀ?
ਨਹੀਂ, ਆਪਾਂ ਮੰਡੀ ਨਹੀਂ ਗਏ।
ਚਲੋ ਕੋਈ ਜਾ ਆਏ ਘੁੰਮ ਫਿਰ ਆਏ।
ਵੱਡਾ ਜਾਂਦਾ ਹੁੰਦਾ, ਆਪਾਂ ਅਜੇ ਤਾਈਂ ਗਏ ਨਹੀਂ।
ਸਾਡੇ ਕੋਲ ਚਲੋ ਹਨਾ ਮੰਡੀ ਸਾਡੇ ਕੋਲ ਕੋਈ ਨਹੀਂ ਜਾਇਆ ਜੇ ਕੋਈ ਮਜਬੂਰੀਆਂ ਬਣ ਜਾਂਦੀਆਂ ਕਿ ਨਹੀਂ।
ਆਪਣੀ ਇੱਥੇ ਮੰਡੀ ਹੈ। ਹਾਂ ਹਾਂ ਹਾਂ, ਨਹੀਂ ਜਾਇਆ ਨਹੀਂ ਜਾਂਦਾ, ਗੱਲ ਨਹੀਂ ਹੋਰ ਕੋਈ।
ਬਿਲਕੁਲ।
ਹੋਰ ਮਾਲ ਵੇਚ ਗਿਆ,
ਬਾਕੀ ਵਿਕ ਗਿਆ ਮਾਲ? ਬਾਕੀ ਵੇਖੋ ਜੀ ਆਪਣਾ ਮਾਲ ਇੱਥੇ ਵਿਕੀ ਜਾਓ, ਮੰਡੀ ਮੰਡੀ ਹੈ ਨਾ।
ਮੰਡੀ ਮੰਡੀ ਆ। ਦੱਸਾਂ ਗੱਲ ਕੀ ਜੋ, ਉਹ ਥੋੜਾ ਜਿਹਾ ਕੰਮ ਆ ਗਈ ਹਾਈ ਲੈਵਲ ਦਾ।
ਆ ਉਹ ਹਾਈ ਲੈਵਲ ਵਾਲਾ ਬਿਲਕੁਲ।
ਆਪਾਂ ਐਵੇਂ ਆਖੀ ਜਾਈਏ, ਆਪਾਂ ਤੇ ਆਪਦਾ ਜਿੰਨੇ ਕੁ ਜੋਗੇ ਇੱਥੇ ਕਰਦੇ ਹਾਂ।
ਚਲੋ ਚਲੋ ਵਧੀਆ,
ਆਪਾਂ ਐਵੇਂ ਕੀ ਲੈਣਾ ਬੱਲੇ ਬੱਲੇ, ਜੇ ਆਪਾਂ ਦੋ ਪੈਸੇ ਲੈਣੇ, ਨਿਆਣੇ ਪਾਲਣੇ, ਆਪਾਂ ਨੂੰ ਕੀ ਆ, ਐਵੇਂ ਗੱਲਾਂ ਕਰੀ ਜਾਈਏ।
ਬਿਲਕੁਲ ਬਿਲਕੁਲ ਬਾਜੀ ਬਿਲਕੁਲ। ਹੋਰ ਸੁਣਾਓ ਜੀ?
ਵਧੀਆ, ਕਿਰਪਾ ਮਾਲਕ ਦੀ, ਟਾਈਮ ਪਾਸ ਹਾਂ, ਕਿਰਪਾ, ਹਾਂ ਕਿਰਪਾ ਗੁਰੂ ਅਰਜਨ ਪਾਤਸ਼ਾਹ ਦੀ।
ਕਿਰਪਾ ਕਿਰਪਾ ਹੀ ਰੱਖੇ ਮਹਾਰਾਜ। ਅੱਜ ਫਿਰ ਕਿੰਨੀਆਂ?
ਸੰਦੀਪ ਜੀ, ਮੈਂ ਆਪਣੇ ਛੇ ਸੀ, ਦੋ ਹੋਣੇ ਤੁਹਾਡੇ ਸਾਹਮਣੇ ਨਾ, ਇੱਥੋਂ ਨਾਨਕਸਰ ਦੇ ਬੰਦੇ ਲੈ ਕੇ ਤੋਕੜਾਂ ਗੱਭਣਾਂ।
ਹਾਂਜੀ ਠੀਕ ਆ।
ਪਰ ਅੱਜ ਆਪਣੇ ਤੋਂ ਇੱਕ ਸੱਜਰ ਆ, ਦੋ ਤੋਕੜਾਂ ਗੱਭਣਾਂ, ਇੱਕ ਕੱਲੀ ਤੋਕੜ ਆ।
ਹਾਂਜੀ, ਮਤਲਬ ਭਾ ਹੌਲੇ।
ਭਾ ਹੌਲੇ ਹੀ ਆ, ਹੌਲਾ। ਹਾਂ, ਇੱਕ ਤਾਜੀ ਮੈਂ ਆ, ਇਹ ਤਾਜੀ ਝੋਟੀ ਸੂਈ ਆ।
ਆ ਜਾਓ, ਇਹ ਦੱਸੋ। ਹਾਂਜੀ,
ਹਾਂ, ਐ ਬੋਲੀ ਬਿੱਲੀ ਝੋਟੀ, ਬਹੁਤ ਜ਼ਿਆਦੀ ਚੰਗੀ, ਕਾਲੀ ਸ਼ਾਹ, ਉਹ ਬਿਲਕੁਲ ਤਾਜ਼ਾ ਬੱਚਾ ਬਾਈ। ਹਾਂ,
ਲੋ ਜੀ ਗੁਰਾ ਵਿਖਾ ਲੈ ਚੰਗੀ ਤਰ੍ਹਾਂ, ਮੇਰਾ ਚੰਗੀ ਤਰ੍ਹਾਂ ਸਿੰਗ ਸੁੰਗ ਵਿਖਾਓ, ਮੇਰਾ ਥਾਂ ਲਿਆ ਚੰਗੀ ਤਰ੍ਹਾਂ ਵਿਖਾਓ। ਠੀਕ ਹੈ ਨਾ?
ਜੱਤ ਵਾਲੀ ਮਹੀਂ ਬਹੁਤ ਜ਼ਿਆਦੀ ਚੰਗੀ ਮਹੀਂ। ਹਾਂ, 10 ਕਿਲੋ ਦੁੱਧ ਆ ਪੱਕਾ ਜਿਹੜਾ, ਪੱਕਾ ਜਿਹੜਾ ਹੈਗਾ ਉਹ ਦੱਸਾਂਗੇ, ਗੱਲਾਂ ਬਾਤਾਂ ਵਾਲਾ ਨਹੀਂ।
ਹਾਂਜੀ, ਪੱਕੇ 10 ਕਿਲੋ ਦੁੱਧ ਹੈਗਾ। ਠੀਕ ਆ, ਬਸ ਬਸ ਬਸ। ਆ ਜਾਓ।
ਬਾਕੀ
ਕੱਟੀ ਕੱਟੀ ਕਟਾ ਕਟਾ ਮੰਗਾ ਲਿਆਓ।
ਮਗਰ ਕੱਟਾ ਇਹਦੇ, ਮੈਲਾ ਮੂਲਾ ਮਾਰ ਕੇ ਕਿਲੋ ਖੰਡ ਵਾਧੂ। ਬਾਕੀ ਹੁਣ ਜਿਹੜਾ 10 ਕਿਲੋ ਆ।
ਬਿਲਕੁਲ ਬਾਜੀ ਬਿਲਕੁਲ। ਗਗਨਦੀਪ ਜੀ ਮੁੱਲ ਬਸ ਆ ਨਿੱਕੇ ਨੇ ਹੁਣ ਉਤਨਾ ਹੀ ਕੰਮ ਬਣੇ ਮੇਰਾ ਵੀਰ, ਠੀਕ ਹੈ ਨਾ?
ਮੈਂ ਨਾ ਕਿ ਮੁੱਲ ਸੰਦੀਪ ਸਿੰਘ ਜੀ ਆਖਣਗੇ ਕਿ ਜਿਹੜੇ ਅੱਜ ਹੋ ਗਏ ਫੇਰ ਕਦੇ ਨਹੀਂ ਹੋਣੇ।
ਠੀਕ ਆ, ਨਹੀਂ ਫਿਰ ਵੀ ਆਣਗੇ।
ਹਾਂ ਹਾਂ, ਦੱਸਾਂ ਗੱਲ ਕੀ ਆ, ਮੁੱਲ ਛੋਟਾ ਹੀ ਆ, ਕਿਉਂਕਿ ਛੋਟਾ ਭਾਅ ਤੇ ਮਾਲ ਵਿਕਦਾ ਹੁੰਦਾ।
ਹਾਂ ਬਿਲਕੁਲ, ਬੋਲੋ। ਬਿਲਕੁਲ ਹਾਂਜੀ।
ਹਾਂ ਸੰਦੀਪ ਸਿੰਘ, ਮੈਂ 80 ਦੀ ਵਿਕਦੀ, 75 ਦੀ ਦੇ ਦਈਏ।
ਹਾਂ
ਸੋਚਾਂ ਹੀ ਪੈ ਗਿਆ।
ਉਹ ਗੱਲ
ਤਿੰਨ ਛੱਡ ਦਾਂਗੇ, ਪੂਰੇ 72।
ਨਹੀਂ, 70
ਹਾਂ ਨਾ, ਜਿਹੜੀ 70,000 ਦੀ ਮਹੀਂ ਦੇਣੀ ਉਹ ਚੋਂ ਛੋੜ ਕਰਾਂਗੇ, ਛੋੜ 1000 ਕਰ ਦਾਂਗੇ।
ਛੋੜ ਕੇ ਨਹੀਂ, 1000 ਹੋਰ ਜਾਣ
ਹਾਂ, ਦੋ ਗੱਲ 70 ਦੀ ਦੇਣੀ ਆ, ਉਹ ਚੋਂ ਆਪਾਂ ਛੋੜ ਹੀ ਕਰਨੀ।
68,000 ਦੇ ਬਸ ਠੀਕ ਆ।
ਹਾਂ, 68,000 ਦੀ ਝੋਟੀ ਦੇ ਦਾਂਗੇ।
ਲੋ ਜੀ ਹੁਣ ਭਾਅ ਵੇਖ ਲਓ ਮੇਰਾ ਵੀਰ, ਠੀਕ ਹੈ ਨਾ?
ਹਾਂ, ਭਾਅ ਬਿਲਕੁਲ ਜਾਇਜ਼ ਹੀ ਆ। ਹਾਂ ਸੰਦੀਪ ਸਿੰਘ, ਤਾਜੀ ਮੈਂ ਬਾਹਰੋਂ ਨਹੀਂ 68,000 ਦੀ ਮਿਲਦੀ ਏਡੀ ਝੋਟੀ।
ਬਿਲਕੁਲ ਜਾਇਜ਼ ਆ। ਤੇ ਬਸ ਬਸ ਹੁਣ ਵਾਢੀ ਵੁਢੀ ਸ਼ੁਰੂ ਹੋ ਗਈ ਆ ਤੇ ਕਰਾਂ ਕਣਕ ਕੁਣਕਾਂ ਵੱਢੋ, ਮਹਾਰਾਜ ਗਾਂ ਵੱਧ ਤੋਂ ਵੱਧ ਝਾੜ ਨਿਕਲੇ ਤੁਹਾਡਾ ਕਿ ਨਹੀਂ, ਤੇ ਆਈ ਚਲੋ ਤੇ ਲਈ ਚਲੋ।
ਹਾਂ ਹਾਂ, ਬਸ ਆ, ਬਸ ਇਹੋ ਕੋਈ ਆ।
ਹਾਂ ਬਿਲਕੁਲ।
ਝੋਟੀ ਛੇ ਦੰਦ, ਛੇਆਂ ਦੀ ਗੱਭਣ, 5 ਕਿਲੋ ਦੁੱਧ।
ਤੇ ਗਗਨ ਸਾਹਿਬ ਆਪਾਂ ਕੰਮ ਵੀ ਸਾਰਾ ਆਪਣੇ ਜ਼ਿਮੀਂਦਾਰ ਸਿਰ ਤੇ ਹੀ ਆ, ਜੇ ਕਣਕ ਦਾ ਝਾੜ ਨਿਕਲੂਗਾ ਤੁਹਾਡੇ ਕੋਲ।
ਮੈਂ ਨਾ ਕੀ ਗੱਲ ਦਾ ਕੀ ਆ ਸੰਦੀਪ ਸਿੰਘ, ਕੋਈ ਪੈਸਾ ਵੱਟੂ ਤੇ ਆਊ, ਗੱਲ ਤੇ ਇਹੋ ਆ।
ਹਾਂ ਬਸ ਠੀਕ ਆ।
ਹਾਂ, ਝੋਟੀ ਵੇ ਸੰਦੀਪ ਸਿੰਘ ਕਿਦਾਂ ਦੀ, ਛਿਆਂ ਦੀ ਚੈੱਕ ਪਾਸ, 5 ਕਿਲੋ।
ਤੇ ਚਲੋ ਗਾਂ ਦੁੱਧ ਕਿੰਨਾ? ਬਹੁਤ ਚੰਗੀ
ਮੂੰਹੋਂ ਛੇ ਦੰਦ ਆ ਜੇ।
ਤੇ ਮੇਰਾ ਨਸਲ ਵੇਖ ਝੋਟੀ ਦੀ।
ਨਸਲ ਵੇਖ ਝੋਟੀ।
ਨਹੀਂ ਠੀਕ ਆ, ਚੈੱਕ ਕਰਾਈ ਆ।
ਹਾਂ, ਮੈਂ ਨਾ ਇੱਥੇ ਆਪਦਾ ਕੋਈ ਡਾਕਟਰ ਲੈ ਆਵੇ। ਹਾਂ, ਆਪਾਂ ਚੈੱਕ ਕਰਾਈ, ਜੇ ਕਿਨੂੰ ਡਾਊਟ ਹੋਵੇ ਨਾ ਆਪਦਾ ਡਾਕਟਰ ਲੈ ਆਵੇ।
ਬਸ ਠੀਕ ਆ। ਚੁਆ ਜੋ ਬਿਲਕੁਲ ਵਧੀਆ। ਖੜਾ ਹੀ ਮੈਂ ਇਹਦੇ ਖੜਾ ਹੀ ਹੁਣ ਦਿਖਾ ਚੰਗੇ।
ਬਹੁਤ ਜ਼ਿਆਦਾ ਸੰਦੀਪ ਦੇ ਥਣ ਚੱਡਾ ਬਹੁਤ ਚੰਗਾ ਲੱਗਾ।
ਨਹੀਂ ਚੰਗਾ, ਮੈਂ ਸੇਵਾ ਬਹੁਤ
ਉਹਨਾਂ ਬਹੁਤਾ ਨਹੀਂ ਆਖਿਆ ਹੁੰਦਾ, ਸਾਡੀ ਪਹਿਲਣ ਝੋਟੀ ਨੇ 12-13 ਕਿਲੋ ਦੁੱਧ ਦਿੱਤਾ ਤੇ ਬਾਕੀ ਦਿੰਦੀ ਹੋਊ।
ਬਸ ਠੀਕ। ਆ ਜਾ, ਆ ਜਾ। ਨਹੀਂ ਦਿੰਦੀ ਹੋਣੀ ਆ, ਮੈਂ ਚੰਗੀ ਬਹੁਤ ਆ ਕੁਆਲਿਟੀ ਮੈਂ ਦੀ, ਨਸਲ ਬਹੁਤ ਆ ਮੈਂ ਦੀ।
ਨਸਲ, ਹਾਂ, ਨਸਲ ਨੁਸਲ ਬੜੀ ਬਾਈ ਝੋਟੀ। ਹਾਂ
ਹਾਂਜੀ ਫਿਰ।
Sandeep ਸਾਹਿਬ, ਝੋਟੀ ਦਾ ਕੇ ਦਾ 75 ਦਾ ਹੀ ਹੈ ਜਿਹੜੇ ਹਿਸਾਬ ਨਾਲ ਮੁੱਲ ਆ। 70 ਦੀ ਦੇ ਦਾਂਗੇ,
ਦੋ ਹੀ
67,000 ਦੀ ਦੇਵਾਂਗੇ, ਪੂਰੇ 65 ਦੀ।
ਪੂਰੇ 65 ਦੀ।
ਉਹ ਤੋਂ ਛੋੜ ਹੀ ਕਰਾਂਗੇ।
ਬਸ ਠੀਕ, ਜਾਣ ਦੋ ਛੋਟੀ, ਮੈਂ ਕਹਿੰਦਾ ਪੂਰੇ ਖੋਲ।
ਖੁਸ਼ ਆ? ਇਹੋ ਜਿਹੀਆਂ ਝੋਟੀਆਂ ਨੇ ਬਾਹਰ ਨਹੀਂ। ਇਹ ਝੋਟੀ ਥੱਲੇ ਦੁੱਧ ਹੀ 9 ਕਿਲੋ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਸੀ, ਆਪਦਾ ਕੋਈ ਡਾਕਟਰ ਲੈ।
ਲਓ ਜੀ। ਅੱਛਾ, 3.5 ਮਹੀਨੇ ਚੈੱਕ ਬਾਅਦ, ਪਰ ਮੈਂ ਵੇਖਿਆ ਜੇ ਗੋਰੇ ਚੰਗੇ ਦਾ ਵਿਖਾਈ, ਮੈਂ ਮੂੰਹ ਚੰਗੇ ਦਾ ਵੇਖ, ਇੱਕ ਖੜਾ ਤੇ ਪਿੱਠ ਪੁੱਠ ਦਿਖਾ ਤੇ ਲੇਵਾ ਖਾਣਾ ਬਹੁਤ ਨਸਲ ਵਾਲੀ ਮੈਂ ਹਾਂ।
ਹਾਂ, ਮੈਂ ਵੇਖ ਕਿੱਡੀ ਆ। ਹਾਂ, ਪਲੀ ਮਈ ਆ।
ਹਾਂ, ਪੂਰੀ ਪਾਲੀ ਆ ਮੈਂ।
Sandeep ਸਾਹਿਬ, ਤੋਕੜ ਗੱਭਣ ਵੀ
ਇਹ ਉੱਪਰਲੇ ਪਾਸੇ ਦਿਖਾ ਮਾੜਾ ਜਿਹਾ, ਇਧਰੋਂ ਇਧਰ ਦਿਖਾਓ। ਆ ਆ ਵੇ,
ਇਧਰੋਂ ਗਾਓ, ਇਧਰੋਂ ਘੁਮਾਓ। ਚੋਣ ਚਾਣ ਸੰਦੀਪ ਸਾਹਿਬ ਬਹੁਤ ਜ਼ਿਆਦੀ।
ਠੀਕ ਹੈ ਨਾ?
ਹਾਂ,
ਹਾਂ, ਨਹੀਂ ਚੰਗੀ ਹੈ ਬਈ ਮੈਂ। ਆ ਜਾ।
ਮਈ ਗੱਟੀ ਵਰਗੀ ਆ, ਪਲੀ ਪਈ ਆ।
ਹਾਂਜੀ ਫਿਰ
ਬਾਹਰ ਹੋ ਜਾਏਗੀ।
ਕਿੰਨਾ?
75 ਜੋ ਮਰਜ਼ੀ ਕਰੀਏ, ਇਹ ਹਾਂ ਨਾ 70 ਦੀ ਦੇਣੀ ਆ। ਇਹਦਾ ਦੋ ਛੱਡ ਦਾਂਗੇ, 68,000 ਦੀ ਜੈਸ ਨੂੰ ਮੈਂ ਦੇ ਦਾਂ।
ਚਲੋ 68,000 ਦੀ ਯੈਸ ਨੂੰ ਹੀ।
ਹਾਂ, ਜੈਸ ਨੂੰ ਮੈਂ ਦੇ ਦਾਂਗੇ।
ਤੇ ਮੇਰਾ ਵੀ ਟਾਈਮ ਤੇ ਚੱਕਦੇ ਮਈਆਂ ਬਹੁਤ ਪੜਤੇ ਵਾਲੀਆਂ ਤੇ ਨਸਲਾਂ ਹੀ ਆ ਪੂਰੀਆਂ।
ਹਾਂ ਹਾਂ, ਭਾ ਵੇਖ ਲਾ, ਇੱਕ ਆਹ ਤੋਹਫਾ ਹੈਗਾ ਈ, ਇਹਦੇ ਥੱਲੇ 9 ਕਿਲੋ ਦੁੱਧ ਦੀ, ਮਹੀਨਾ ਬਣੀ ਨੂੰ ਗਰੰਟੀ ਕੋਈ ਨਹੀਂ, ਆਪਾਂ ਕੱਲੀ ਤੋਕੜਾਂ 'ਚ ਦੇਣੀ ਆ।
ਇਹ ਕੱਲੀ ਤੋਕੜ, ਕੱਲੀ ਤੋਕੜ, ਬਸ ਬਾਬਾ ਕੱਲੀ ਤੋਕੜ ਮੰਨਿਆ ਜੇ।
ਹਾਂ, ਪਰ ਚੱਡਾ ਚੱਡਾ ਵੇ ਸੰਦੀਪ ਸਾਹਿਬ ਕਿਹੜਾ ਲੱਗਾ ਜੀ, ਚੋਣ ਵੜੀ ਫਿਰ।
ਹਾਂ ਹਾਂ, ਥਾਣ ਵੇਖੋ ਕਿਹੜਾ ਲੱਗਾ। ਬਸ ਠੀਕ ਆ,
ਹਾਂ, 9 ਕਿਲੋ ਦੁੱਧ ਮਿੰਤੀ ਵਾਲਾ।
ਖਿੱਚ ਕੇ ਰੱਖ ਮੇਰਾ ਵੀਰੇ, ਕੰਮ ਕਰਾਂ ਦੇ।
ਚੱਡਾ ਵੇਖ ਕਿਹੜਾ।
ਇੱਥੇ ਰੁਕ ਜਾ, ਬੋਲ। ਆ ਲੈ ਜਾ ਵੀਰਾ, ਲੈ ਜਾ।
ਫੜ ਮਨਜੀਤ, ਮੈਂ ਹੀ ਫੜ।
ਹਾਂਜੀ,
55 ਹੀ ਦੇ ਦਈਏ, 5 ਛੱਡ ਦਿੰਦੇ।
50 ਦੋ ਹੀ ਹੋਰ।
ਹਾਂ ਹਾਂ ਨਾ, 45,000 ਦੀ ਦਵਾਂਗੇ।
9 ਕਿਲੋ ਪੱਕਾ ਦੁੱਧ ਹੀ ਆ।
9 ਕਿਲੋ ਦੁੱਧ ਚੋ ਕੇ ਖੜੇ।
ਲੋ ਜੀ, 9 ਕਿਲੋ ਪੱਕਾ ਦੁੱਧ ਹੀ ਆ, ਪਰ ਕੱਲੀ ਤੋਕੜ ਮੰਨਿਆ ਜੀ।
ਹਾਂ, ਤੇ ਕੱਲੀ ਤੋਕੜ, ਅਗਲੇ ਦੀ ਨਿਕਲ ਆਵੇ ਕਿਸਮਤ।
ਬਸ ਉਹ ਗਾਂ ਕਿਸਮਾਂ ਦਾ।
ਹਾਂ, 45,000 ਦੀ ਦੇ ਦਾਂਗੇ ਜੈਸ ਨੂੰ।
ਨਹੀਂ ਠੀਕ ਹੈ, ਭਾਅ ਨਾ ਵੇਖੋ, ਚਲੋ ਚਾਰ ਮਈਆਂ, ਪਰ ਮੇਰਾ ਵੀਰ ਇੱਥੇ ਆ ਕੇ ਪਰ ਚੈੱਕ ਕਰਾ ਕੇ ਲੈ ਕੇ ਜਾਏ ਜੀ ਕੱਪੜਾ।
ਹਾਂ, ਚੋ ਕੇ ਗਰਮੀਆਂ ਮੈਨੂੰ ਫੋਨ ਕਰ ਦੇਣ, ਫਿਰ ਮੈਂ ਲੈ ਆਊਂ।
ਬਿਲਕੁਲ। ਚਲੋ ਹੋਰ ਸੁਣਾਓ ਫਿਰ।
ਹਾਂ, ਵਧੀਆ, ਕਿਰਪਾ ਮਾਲਕ ਦੀ, ਬੜਾ ਸੋਹਣਾ ਟਾਈਮ ਪਾਸ ਹੋਣ ਡਿਆ।
ਬੂਰੀ ਫਿਰ ਕਿੱਥੇ ਚਲੀ ਗਈ?
ਬੂਰੀ ਚਲ ਗਈ ਇੱਧਰ ਸੰਗਰੂਰ ਵਾਲੇ।
ਚੰਗੀ ਦੀ ਮੈਂ,
ਚੰਗੀ ਮਹੀਂ, ਵਧੀਆ, ਬਹੁਤ ਜ਼ਿਆਦੀ ਸੁਥਰੀ ਮਹੀਂ, ਉਹ ਕਹਿਣ ਵਾਲੀ ਗੱਲ ਨਹੀਂ।
ਹਾਂ ਨਹੀਂ ਮੈਂ ਚੰਗੀ ਸੀ, ਪਰ ਮੈਂ ਤਾਂ ਕਰ ਦੋਡਾ ਕਿਤੇ, ਪਰ ਲੇਵਾ ਥੱਲੇ ਹਨਾ।
ਹਾਂ ਹਾਂ ਹਾਂ, ਕੱਦ ਬੜਾ ਮਾਲ ਤੇ ਹੋਰ ਵੀ ਹੈਗਾ ਆਪਣੇ ਤੋਂ ਆਵੇ ਮਹੀਨਾ ਦੋ ਤਿੰਨ, ਪਰ ਇਹ ਅਗਲੀ ਚ।
ਹਾਂ ਹਾਂ, ਚਲੋ ਕੋਈ ਨਹੀਂ, ਅਗਲੇ ਹੀ ਪਾਵਾਂਗੇ, ਅਗਲੇ ਹੀ ਪਾਏ।
ਹਾਂ, ਮਾਲ ਦੁੱਧ ਚੋ ਚ ਆ ਕੇ ਅਗਲੀ ਚ ਪਾਵਾਂਗੇ, ਕੋਈ ਆਪਾਂ ਨੂੰ ਗੱਲ ਨਹੀਂ। ਹਾਂ, ਨੰਬਰ ਆਪਣਾ 88721-73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਬੋਲੋ ਫਿਰ ਨੰਬਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।